ਲੇਡੀ ਜੀ ਬਾਜ਼ਾਰ ਚੋਂ ਦੇ ਜੀ ਜੀ ਕੱਪੜੇ ਮਾਰ ਕੇ ਨਾ ਕਈ ਵੀ ਕੋਈ ਵੀ ਸਿਫਾਰਸ਼ ਨਾ ਉਹ ਕਿਹੜੀ ਡਾਇਰੈਕਟਰ ਕਿਹੜਾ ਨਾਮ ਤੁਹਾਡਾ ਤੇ ਕਿੱਥੇ ਲੱਗੇ ਮੇਰਾ ਰਣਜੀਤ ਸਿੰਘ ਨਾਂਜੀ ਤਾਂ ਮਕਸਾਜ ਲੱਗੇ ਆ ਜੀ ਵਨ ਖਸਾਜ ਵਨ ਚ ਕੀ ਗੱਲ ਹੋਈ ਕੋਈ ਜਨਾਬ ਕੋਈ ਨਹੀਂ ਆ ਜਾ ਕੇ ਉੱਥੇ ਖਲੋਤੇ ਆ ਜੀ ਫੇਰ ਜਾ ਖਲੋਤਿਆਂ ਤੇ ਪਾਲ ਸਿੰਘ ਦੇ ਪੈ ਗਿਆ ਇਹਨੂੰ 10 15 ਜਾਨਾਂ ਫਸਲੇ ਫਸਲੇ ਦਾ ਬੜਿਆ ਡੰਡਿਆਂ ਨਾਲ ਇੱਕ ਵਟਾ ਮਾਰਿਆ ਡੰਡਿਆਂ ਨਾਲ ਦੇਰ ਤੱਕ ਡੰਡਾ ਪਿਆ ਮੈਂ ਮਾਰਦਾ ਗਾਂਵ ਕੁਸਟਾਉਣ ਲੱਗਾ ਮੈਨੂੰ ਇੱਥੋਂ ਗਰਮੀਆਂ ਭਾ ਕੇ ਨਾਲੇ ਮੈਂ ਬਟਨ ਦੋ ਤੋੜ ਦਿਆ ਤੇ ਮੈਨੂੰ ਫੜ ਕੇ ਉੱਥੇ ਘਰੀਸਿਆ ਹੋਰ ਜਲੇ ਬੰਦੇ ਸੀ ਉੱਥੇ ਘਰੋ ਘਰ 50 60 ਬੰਦੇ ਉਹਨਾਂ ਦੇ ਆ ਗਏ ਜੀ ਪਤਾ ਨਹੀਂ ਕਿੱਥੋਂ ਆ ਗਏ ਟੁੱਟ ਕੇ ਇਨੇ ਬੱਲੇ ਇਨੋਂ ਬਾਅਦ ਕੇ ਤਲੇ ਦਾ ਬੜਿਆ ਇਹਦੇ ਮਾਂ ਨਿਕਲਿਆ ਇਹਦੇ ਮਾਂ ਚੁੱਕ ਕੇ ਲੈਂਦਾ ਜੀ ਤੇ ਮੈਂ ਉਸ ਤੋਂ ਆਜ ਨਾ ਫੜ ਕੇ ਗਰੇ ਮੈਂ ਦੋ ਜੋਂ ਕ੍ਰਿਸ਼ਨ ਲੱਗੇ ਜਰੋਂ ਕਿ ਮੈਂ ਮਾਂ ਅਜ ਤੱਕ ਮੈਨੂੰ ਸਾਹ ਨਹੀਂ ਆਉਂਦੇ ਜੀ ਹਟਾਣੇ ਕੀਤੀ ਸੀ ਰਾਮ ਬਾਗ ਹਾਂਜੀ ਹਾਂਜੀ ਰਾਮ ਬਾਗ ਘਟਾਣੇ ਕੀਤੀ ਸੀ ਉਹ ਤੋਂ ਦੋ ਬੰਦੇ ਉਹਨਾਂ ਲੈ ਆਏ ਦੀ ਕੀ ਕਹਿੰਦੇ ਹੁਣ ਹਾਂਜੀ ਹੁਣ ਕੱਕਰੀ ਕਹਿਣਾ ਕੀ ਨੇ ਜਰਾ ਉਹ ਮੈਂ ਰਾਮ ਬਾਗ ਘਟਾਣੇ ਤੇ ਹੁਣ ਪਰਚੇ ਨੂੰ ਕਹਿੰਦੇ ਆ ਜੀ ਪਰਚਾ ਕੋਈ ਨਹੀਂ ਆ ਦੇ ਘਰ ਦੇ ਨੇ ਪਰਚਾ ਕਰਦੇ ਹਾਂਜੀ ਭਾਜੀ ਕੀ ਨਾਮ ਦਾ ਮੇਰਾ ਨਾਮ ਰਾਜਪਾਲ ਸਿੰਘ ਆ ਜੀ ਹਾਂਜੀ ਕੀ ਗੱਲ ਹੋਇਆ ਅੱਜ ਬੰਸ ਵਾਲੇ ਵੀ ਆ ਰਾਮ ਬਾਗ ਐਕਸਾਈਡ ਦੇ ਦੋ ਇੰਸਪੈਕਟਰ ਸੀਗੇ ਤੇ 10-12 ਸਾਡੇ ਐਕਸਾਈਡ ਦੇ ਮੁਲਾਜ਼ਮ ਸੀਗੇ ਨਾਲ ਥਾਣੇ ਦੇ ਮੁਲਾਜ਼ਮ ਸੀਗੇ ਤਿੰਨ-ਚਾਰ ਤੇ ਉਥੇ ਸ਼ਰਾਬ ਬੜੀ ਦੋ ਨੰਬਰ ਦੀ ਵਿਕਦੀ ਆ ਤੇ ਉਥੇ ਰੇਡ ਕੀਤਾ ਅਸੀਂ ਆਏ ਜਾ ਕੇ ਰੁਕਈਆਂ ਤੇ ਸਾਡੇ ਤੇ ਉਹਨਾਂ ਨੇ ਹਮਲਾ ਲੈ ਲਏ ਨੇ ਹਮਲਾ ਕਰਤਾ ਜਿਹੜੇ ਜਿਹੜੇ ਸ਼ਰਾਬ ਵੇਚਣ ਵਾਲੇ 10-12 ਇਕੱਠੇ ਹੋਏ ਹੋਏ ਸੀਗੇ ਉਹ ਨੇ ਇਟਾ ਰੋੜੇ ਮਾਰਨੇ ਚਾਲੂ ਕਰਤੇ ਮੇਰੇ ਸਿਰ ਤੇ ਇਟਾ ਵੱਜੀਆਂ ਤੇ ਚਾਰ-ਛੇ ਪਰੋ ਸਾਰਾ ਮhalla ਹੀ ਪੈ ਗਿਆ ਤੇ ਉਹਨਾਂ ਨੇ ਨਾਲੇ ਦਾ ਮੁਲਾਜ਼ਮਾਂ ਦੇ ਗੜ ਪੈ ਗਏ ਨਾਲੇ ਸਾਡੇ ਗੜ ਪੈ ਗਏ ਕਿੰਨੇ ਮੁਲਾਜ਼ਮਾਂ ਦੀ ਵਰਦੀ ਪਾੜੀ ਤਿੰਨ ਚਾਰ ਮੁਲਾਜ਼ਮ ਤਾਂ ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਕਢਵਾ ਕੇ ਲੈ ਕੇ ਆਂਦੇ ਸੀ ਉੱਥੋਂ ਥਾਣੇ ਪੁਲਿਸ ਨਹੀਂ ਆਂ ਆ ਬਗੋਂ ਤੇ ਬਾਕੀ ਦੋ ਮੁਲਾਜ਼ਮਾਂ ਦੀ ਜ਼ਬਰਦਸਤੀ ਪੱਟੀ ਹੋਈ ਆ ਸਰ ਕਦੀ ਬੜੀ ਰੇਡ ਕੀਤਾ ਜਾਂ ਪਹਿਲੇ ਵੀ ਕਰਦੇ ਰਏ ਰੇਡ ਕਾਫੀ ਵਾਰੀ ਰੇਡ ਹੋਇਆ ਜਾਂ ਕਾਫੀ ਪਰਚੇ ਉਹਨਾਂ ਦੇ ਉੱਥੇ ਤਾਂ ਮੇਲਾ ਲੱਗਿਆ ਹੁੰਦਾ ਸ਼ਾਮ ਨੂੰ ਉੱਥੇ ਸ਼ਰਾਬ ਹੀ ਨਹੀਂ ਵਿਕਣ ਦੀ ਹੁੰਦੀ ਆ ਤੇ ਬਹੁਤ ਜ਼ਿਆਦਾ ਉੱਥੇ ਲੋਕਾਂ ਦਾ ਲੰਗਣਾ ਵਗੈਰਾ ਵੀ ਔਖਾ ਵਾ ਤੇ ਮਹੱਲੇ ਵਾਲੇ ਵੀ ਸਾਨੂੰ ਤਾਂ ਦੂਜੇ ਕੈਂਡੀਡੇਟ ਜਿਨ੍ਹਾਂ ਦੇ ਹੋਟਲ ਹਟ ਲਾ ਵੀ ਬੜੀ ਤਾਂ ਸ਼ਰਾਬ ਵੇਚਦੇ ਕੁਝ ਕਰੋ ਤੇ ਹੁਣ ਤਾਂ ਉਥੇ ਮੌਕੇ ਤੇ ਵੀ 15-20 ਬੇਟੀਆਂ ਉਥੇ ਖਾਲੀ ਨਾਲੇ ਬਾਰਦਾਨਾ ਵਗੈਰਾ ਕਾਫੀ ਮਿਲਿਆ ਉਥੇ ਤੁਸੀਂ ਗਏ ਹੋ ਕਿ ਨਾਲ ਪੁਲਤ ਨੂੰ ਪੁੱਛਣਾ ਨਹੀਂ ਪਤਾ ਸਾਹਮਣੇ ਠਾਣਾ ਹੈ ਕਿ ਪਹਿਲੇ ਉਹ ਪੁਲਤ ਤੋਂ ਪੈਸੇ ਲੈਂਦੀ ਫਿਰ ਉਥੋਂ ਬਰਾਮਗ ਦੀ ਪਤਾ ਨਹੀਂ ਹੁਣ ਪੈਸੇ ਲੈਂਦੀ ਹੈ ਕੀ ਕਰਦੀ ਹੈ ਤੇ ਸ਼ਰਾਬ ਉਥੇ ਸ਼ਰੇਆ ਬਿਕਣ ਢਈ ਆ ਹੋਣਾ ਵੀ ਜਿੰਨਾ ਖੁੱਲ ਗਿਆ ਅੱਧੀ ਬੰਦ ਗਈ ਪਹਿਲਾਂ ਹੀ ਨਾ ਹੋਣੀ ਪਹਿਲੀ ਵਾਰ ਕਰਕੇ ਤੈਨੂੰ ਉਖਾ ਦਨੇ ਆ ਜਿੰਦਾਂ ਨਾ ਕਰ ਇੱਥੇ ਲਵਾਰ ਖੜੀਆ ਕਰਕੇ ਭੱਜ ਜਾਂਦੇ ਨੇ ਵੇਚਣਾਂ ਦਾ ਮਤਲਬ ਕੱਪੜੇ ਕੱਪੜੇ ਐਕਟਾਂ ਨੂੰ ਕਹਿਣ ਸੋਹਣੇ ਬੱਚੇ ਅਸੀਂ ਐਕਟਾਂ ਨੂੰ ਸਕੈਸ ਹੋ ਜਾਂਦੇ ਆਪੇ ਖੋਲ ਹੀ ਆਪੇ ਖੋਲ ਹੀ ਨਹੀਂ ਆਪੇ ਖੋਲ ਹੀ ਨਹੀਂ ਆਪਣੇ ਸੀਟਾਂ ਲੱਗ ਚੱਕੀ ਜਾਂਦੇ ਨੇ ਆਪੇ ਖੋਲ ਹੀ ਇੰਨਾਂ ਨੇ ਪਤਾ ਨਹੀਂ ਕਿਹੜੀ ਚਾਬੀ ਨਾਲ ਮੈਂ ਚੱਕੀ ਆ ਯਾਰ ਮੈਂ ਅਰੇ ਉਧਰੋਂ ਆਇਆ ਗੱੜੀ ਦੇ ਕੈਮਰਾ ਲੱਗਾ ਕੱਪੜੇ ਪਏ ਆ ਕੱਪੜੇ ਪਏ ਆ ਆਪਾਂ ਹੀ ਬਣਾ ਲੈਂਦੇ ਆ ਤੁਹਾਨੂੰ ਬੜਾ ਪਾਣੀ ਜਾਣੀ ਹੁੰਦੀ ਆ ਹਾਂ ਭਾਈ ਤੂੰ ਨਹੀਂ ਜਾਣੀ ਤੇ ਮੈਂ ਚੱਲ ਕੇ ਚੈੱਕ ਕਰਨਾ ਇਹ ਲੈ ਲੈਂਦੇ ਤੇ ਮੈਨੂੰ ਅੱਤੀ ਵਾ ਖੋਲਣ ਦੋ ਉਹ ਬਕਾ ਉਹ ਤੂੰ ਜਰ ਅੱਤੀ ਵਾ ਖੋਲਦੀ ਆ ਵੀ ਅੱਤੀ ਵਾ ਖੋਲ ਕੇ ਇਹ ਚੈੱਕ ਕਰਾਏ ਨਿਕਲਾ ਕੁਝ ਕਰੋ ਕੁਝ ਕਰੋ ਨਿਕਲਾ ਤੇ ਇਹ ਚੈੱਕ ਕਰਾਏ ਉਹ ਯਾਰ ਇੱਕੋ ਬੋਤਲ ਥੋੜੀ ਜਿਹੀ ਜਦ ਤੋ ਗਾ ਚੜੇ ਨਿਕਲਾ ਕੁਝ ਮੇਰੀ ਗੱਲੋਂ ਨਿਕਲਾ ਕੁਝ ਯਾਰ ਰਵਿੰਦਰ ਸਿੰਘ ਅਸੀਂ ਉੱਥੇ ਰੇਡ ਤੇ ਗਏ ਸੀਗੇ ਤੇ ਅੱਗੋਂ ਉਹਨਾਂ ਨੇ ਹਮਲਾ ਕਰਤਾ ਜੀ ਜਿਹਦੇ ਵਿੱਚ ਜਿਹਦੇ ਵਿੱਚ ਸਾਡਾ ਇੱਕ ਰੇਡ ਪਾਰਟੀ ਦੇ ਇੰਚਾਰਜ ਤੇ ਦੋ ਮੁਲਾਜ਼ਮਾਂ ਦੇ ਸੱਟ ਲੱਗੀਆਂ ਜੀ ਕੀ ਕੀ ਹੁਣ ਮੰਨ ਜਾਂਦੇ ਦੀ ਹੁਣ ਪਰਚਾ ਕਰਾਵਾਂਗੇ ਜੀ ਉਹਨਾਂ ਨੂੰ ਕਿ ਲੱਗਣਾ ਨਹੀਂ ਉਸ ਤੋਂ ਪਹਿਲੇ ਵੀ ਬੜੀ ਚਰਾਬ ਵਿਕਦੀ ਸੀ ਉੱਥੇ ਬਹੁਤ ਵਿਕਦੀ ਹੈਗੀ ਜੀ ਕਈ ਰੇਡਾਂ ਕਰਦੇ ਆ ਪਰ ਲੇਕਿਨ ਬੰਦੇ ਭੱਜ ਜਾਂਦੇ ਸੀ ਬਾਜ਼ਾਰ ਟਾਈਟ ਆਨ ਕਰਕੇ ਨਾ ਜੀ ਤੇ ਕੁਛੁੱਤੀ ਪਈ ਉੱਥੋਂ ਦੀ ਥਾਣੇ ਦੀ ਫਿਰ ਇਹ ਤਾਂ ਹੁਣ ਦੇਖੋ ਜੀ ਉਹਨਾਂ ਨੂੰ ਥਾਣਾ ਬਿਲਕੁਲ ਲੱਗ ਗਈ ਹੈਗਾ ਜੀ 500 ਮੇਰੇ ਖਿਆਲ 500 ਕਿਲੋਮੀਟਰ ਹੀ ਹੋਣਾ ਮੇਰੇ ਖਿਆਲ ਚ ਇਹ ਹੁਣ ਅਸੀਂ ਕੁਝ ਕਰ ਨਹੀਂ ਸਕਦੇ ਜੀ ਉਹਦੇ ਬਾਰੇ ਸਾਡੇ ਵੱਲੋਂ ਤਾਂ ਆਪਾਂ ਦੂਜੇ ਤੀਜੇ ਦਿਨ ਰੇਡ ਕਰੀਦੀ ਕਰੀਦੀ ਹੈ ਜੀ ਉੱਥੇ ਮੈਨੂੰ ਫੋਨ ਆਇਆ ਸੀਗਾ ਜੀ ਇਹ ਵੀ ਉਹ ਉੱਥੇ ਬੰਦੇ ਜਿਹੜੇ ਹੈਗੇ ਐਕਟਾ ਰੋੜੇ 'ਤੇ ਮਾਰਨ ਲੱਗ ਪਏ ਆ ਤੇ ਉੱਥੇ ਮੈਂ ਮੌਕੇ ਤੇ ਪਹੁੰਚ ਗਿਆ ਜਦੋਂ ਮੈਂ ਮੌਕੇ ਤੇ ਗਿਆ ਉਹ ਕੋਈ ਵੀ ਹੈ ਨਹੀਂ ਸੀਗਾ ਨਾ ਹੀ ਐਕਸਾਈਜ਼ ਮੁਲਾਜ਼ਮ ਸੀਗੇ ਨਾ ਹੀ ਕੋਈ ਪਬਲਿਕ ਦਾ ਮੁਲਾਜ਼ਮ ਸੀਗਾ ਇਹਨੇ ਦੇ ਬਾਅਦ ਮੈਨੂੰ ਦੱਸਿਆ ਵੀ ਉਹਨਾਂ ਨੇ ਇੱਟਾ ਰੋੜੇ ਮਾਰੇ ਆ ਵੀ ਜਿਹਦੇ ਨਾਲ ਸਾਡੇ ਇੱਕ ਬੰਦੇ ਦੇ ਜਿਹੜੇ ਸਿਰ ਦੇ ਵਿੱਚ ਰੋੜਾ ਲੱਗਿਆ ਉਹ ਉਹ ਸਾਰਾ ਕੁਝ ਉਹਨੂੰ ਦੇਖ ਚਾ ਕੇ ਸਾਰੀ ਜੋ ਕਾਰਵਾਈ ਬਣਦੀ ਉਹ ਕਰ ਦਿੰਦੇ ਆ ਜੀ ਕਹਿੰਦੇ ਕਿ ਨਾ ਵਰਦੀ ਵੀ ਪਾੜੀ ਗਈ ਪੁਲਿਸ ਦੀ ਆ ਮੈਨੂੰ ਹੁਣ ਪੁਲਿਸ ਮੁਲਾਜ਼ਮਾ ਹੈਡ ਕਨਸਟੇਬਲ ਹੈ ਜੀ ਉਹਨਾਂ ਨੇ ਦੱਸਿਆ ਵੀ ਮੇਰੀ ਵਰਦੀ ਦਾ ਇੱਕ ਬਟਨ ਵੀ ਟੁੱਟਿਆ ਤੇ ਉਹਦੇ ਮੁਤਾਬਕ ਜੋ ਕਾਰਵਾਈ ਬਣਦੀ ਕਰਦੇ ਆ ਤਾਂ ਲੱਗਦਾ ਨਹੀਂ ਥਾਣਾ ਬਿਲਕੁਲ ਲੱਗੇ ਹੋ ਕੇ 3:00 ਵਜੇ ਪੁਲਿਸ ਉੱਤੇ ਕੀ ਕੀ ਕਰਦੀ ਹੈ ਗ੍ਰਾਮਗੱਦੀ ਉਲਸਤਾ ਅਸੀਂ ਤਾਂ ਪਰਚੇ ਦਿੱਤੇ ਆ ਜੀ ਪਰਚੇ ਦਿੱਤੇ ਬਹੁਤ ਪਰਚੇ ਦਿੱਤੇ ਨਹੀਂ ਆਈ ਸ਼ਰਾਬ ਚੱਲਦੀ ਹੈ 12 ਮਹੀਨਿਆਂ ਦੀ ਡੀਲ ਚੱਲਦੀ ਹੈ ਵੀ ਥਾਣਿਆਂਾਂ ਦੀ ਸੈਟਿੰਗ ਨਹੀਂ ਉੱਥੇ ਨਹੀਂ ਅਹੀਂ ਤਾਂ ਜਿਹੜਾ ਉੱਥੇ ਰੱਖੀਦਾ ਜੀ ਸਾਡਾ ਪੀਸੀਆਰ ਉੱਥੇ ਘੁੰਮਦਾ ਆ ਆਗਸਤ ਪਾਰਟੀ ਉੱਥੇ ਘੁੰਮਦੀ ਆ ਇਦਾਂ ਦੀ ਕੋਈ ਗੱਲ ਨਹੀਂ ਹੈਗੀ